ਹੈਗਾ ਵੀ ਮੈਂ ਤਾਂ ਕਿਤੇ ਇੰਨੀ ਗਰੀਬੀ ਆ ਮੇਰੇ ਤੇ।
ਮੁੰਡਾ ਵਿਆਹਿਆ ਸੀ?
ਮੈਂ ਹਾਂਜੀ, ਦੋ ਬੱਚੇ ਆ ਛੋਟੇ ਛੋਟੇ। ਨਹੀਂ ਹੋਇਆ। ਪਿੰਡ ਦੇ ਵਿੱਚ ਨਸ਼ਾ ਬੰਦ ਹੋਣਾ ਚਾਹੀਦਾ। ਮੈਂ ਤੇ ਤੇ ਗਵਾਲੇ ਦੋ ਪੁੱਤ, ਕਿਤੇ ਲੋਕਾਂ ਦੇ ਪੁੱਤਾਂ ਦੀ ਜ਼ਿੰਦਗੀ ਬਾਜੇ ਪਿੰਡ ਦੇ ਵਿੱਚੋਂ ਕਿਤੇ।
ਅਹ ਚਿੱਟੇ ਦੇ ਟੀਕੇ ਲਾਉਂਦਾ ਸੀ। ਇੱਥੇ ਕੋਈ ਕਾਰਵਾਈ ਨਹੀਂ ਹੈਗੀ। ਮਤਲਬ ਸਾਡੇ ਪਿੰਡ ਦੇ ਵਿੱਚ ਵੀ ਚਿੱਟਾ ਵਿਕਦਾ ਇੱਥੇ ਕਰਦਾ ਹੈਗਾ। ਇਹ ਪਹਿਲਾਂ ਇੱਕ ਛੋਟਾ ਮਰਿਆ ਸੀ ਇੱਕ, ਉਹ ਵੀ ਚਿੱਟੇ ਨਾਲ ਹੀ ਮਰਿਆ, ਟੀਕੇ ਲਾ ਲਾ ਕੇ ਚਿੱਟੇ ਦੇ। ਤੇ ਕੋਈ ਕਾਰਵਾਈ ਨਹੀਂ ਹੁੰਦੀ। ਇਹ ਇਹਦਾ ਇਕੱਲਾ ਹੀ ਪੁੱਤ ਇਹੋ ਰਹਿ ਗਿਆ ਸੀ, ਇਹ ਵੀ ਗਿਆ ਜੇ। ਆ ਦੋ ਬੱਚੇ ਜੇ ਆ ਵੇਖ ਲਓ ਛੋਟੇ ਛੋਟੇ, ਆਹ ਦੀ ਘਰ ਦੀ ਆ। ਤੇ ਨਾ ਇਹਨਾਂ ਬਾਰੇ ਕੋਈ ਸੋਚੋ ਤੇ ਨਾਲੇ ਪਿੰਡ ਦੇ ਵਿੱਚ ਆ ਬੰਦ ਹੋਵੇ, ਕੋਈ ਕਾਰਵਾਈ ਮਤਲਬ ਇੱਥੇ ਹੁੰਦੀ ਨਹੀਂ ਚਿੱਟੇ ਤੇ, ਮਤਲਬ ਮੰਨਦੇ ਕਾਰਵਾਈ ਨਹੀਂ ਕੋਈ ਹੁੰਦੀ।
ਪੰਜਾਬ ਦੇ ਵਿੱਚ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਲਗਾਤਾਰ ਇਹ ਦਾਅਵੇ ਕਰ ਰਹੇ ਨੇ ਕਿ ਅਸੀਂ ਨਸ਼ਾ ਤਸਕਰਾਂ ਨੂੰ ਫੜਨ ਦੇ ਵਿੱਚ ਕਾਮਯਾਬ ਹੋ ਰਹੇ ਹਾਂ, ਪਰ ਦੂਜੇ ਪਾਸੇ ਅਜੇ ਵੀ ਕਈ ਜਗ੍ਹਾ ਪਿੰਡਾਂ ਸ਼ਹਿਰਾਂ ਦੇ ਵਿੱਚ ਨਸ਼ਾ ਧੜੱਲੇਦਾਰ ਵਿਕ ਰਿਹਾ ਹੈ। ਇਸ ਵੇਲੇ ਦੀ ਇੱਕ ਵੱਡੀ ਖਬਰ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਗੁਰਦਾਸਪੁਰ ਦੇ ਪਿੰਡ ਸੇਖਵਾਂ ਦੀ, ਜਿੱਥੇ ਕਿ ਸੇਖਵਾਂ ਦੇ ਰਹਿਣ ਵਾਲਾ ਇੱਕ ਤੀਹ ਸਾਲਾਂ ਨੌਜਵਾਨ ਅੱਜ ਚਿੱਟੇ ਦੀ ਭੇਟ ਚੜ੍ਹ ਗਿਆ ਹੈ। ਦੱਸਿਆ ਜਾ ਰਿਹਾ ਕਿ ਗਰੀਬ ਪਰਿਵਾਰ ਦਾ ਇਹ ਨੌਜਵਾਨ ਪੁੱਤ ਸੀ ਤੇ ਇਸ ਤੋਂ ਪਹਿਲਾਂ ਵੀ ਇਸੇ ਪਰਿਵਾਰ ਦਾ ਇੱਕ ਨੌਜਵਾਨ ਪੁੱਤ ਨਸ਼ੇ ਦੇ ਕਾਰਨ ਮੌਤ ਦੇ ਮੂੰਹ ਵਿੱਚ ਚਲੇ ਗਿਆ ਸੀ।
ਸੇਵਾ ਸਿੰਘ ਸੇਖਵਾਂ ਪਿੰਡ ਜੀ ਤੇ ਗੁਰਮੀਤ ਕੌਰ।
ਕੀ ਨਾਂ ਤੁਹਾਡਾ? ਕੀ ਸਾਰੀ ਘਟਨਾ ਵਾਪਰੀ ਤੁਹਾਡੇ ਬੇਟੇ ਨਾਲ?
ਇਹਨੇ ਟੀਕੇ ਲਾਉਂਦਾ ਰਿਹਾ ਵਾ, ਗੋਲੀਆਂ ਵੀ ਖਾਂਦਾ ਰਿਹਾ, ਟੀਕੇ ਵੀ ਲਾਉਂਦਾ ਰਿਹਾ ਵਾ ਇਹ। ਤੇ ਜਾਣੀ ਬਥੇਰਾ ਹੀ ਕਹਿੰਦੇ ਰਹੇ ਚਲੋ ਨਹੀਂ, ਪਰ ਜਿਹੜੇ ਲਾਉਣ ਵਾਲੇ ਉਹਨਾਂ ਦਾ ਪਰ ਭਲਾ ਨਹੀਂ ਹੋਣਾ, ਜਿੰਨਾ ਮੇਰੇ ਪੁੱਤ ਨਸ਼ਿਆਂ ਤੇ ਲਾਤੇ ਉਹਨਾਂ ਦਾ ਕਿਤੇ ਛੱਡ ਗਏ ਇਕੱਲੇ।
ਕਿੱਥੋਂ ਲੈ ਕੇ ਆਉਂਦਾ ਨਸ਼ਾ ਇਹ?
ਨਸ਼ਾ ਭਾਜੀ ਪਿੰਡ 'ਚ ਪਤਾ ਨਹੀਂ ਕਿੱਥੋਂ ਲੈ ਕੇ ਆਉਂਦਾ ਸੀ, ਸਾਨੂੰ ਕਿਤੇ ਪਤਾ ਹੀ ਨਹੀਂ ਲੱਗਦਾ।
ਕਿੰਨੇ ਚਿਰ ਤੋਂ ਨਸ਼ਾ ਕਰ ਰਿਹਾ ਸੀ?
ਮੈਂ ਇਹ ਤਿੰਨ ਚਾਰ ਸਾਲ ਹੀ ਹੋ ਚੱਲੇ ਸੀ, ਜਦੋਂ ਜ਼ਿਆਦਾ ਵੱਧ ਗਿਆ ਉਦੋਂ ਸਾਨੂੰ ਪਤਾ ਲੱਗਾ। ਬਥੇਰਾ ਕਹਿੰਦੇ ਰਹੇ ਆ ਤੇ ਨਸ਼ਾ ਪ- ਦੂਜਾ ਨਹੀਂ ਕਿੱਥੋਂ ਲੈ ਕੇ ਆਉਂਦਾ ਕਿਤੇ। ਭਾਜੀ ਬੜਾ ਸਾਡੇ ਪਿੰਡ ਦੇ ਵਿੱਚ ਥਾਣਾ ਵਾ, ਕੋਈ ਕਾਰਵਾਈ ਥਾਣੇ ਵਾਲਿਆਂ ਵੀ ਨਹੀਂ ਕੀਤੀ ਵੀ। ਤੇ ਬਥੇਰਾ ਰੌਲੀ ਪਾਉਂਦੇ ਰਹੇ। ਜਦੋਂ ਮੇਰਾ ਦੂਜਾ ਬੇਟਾ ਇੱਦਾਂ ਹੋਏ, ਮੈਂ ਉਦੋਂ ਵੀ ਕਿਹਾ ਸੀ, ਮੈਂ ਮੀਡੀਆ ਵਾਲਿਆਂ ਨੂੰ ਸੱਦ ਕੇ ਆਪਣੀ ਵੀ ਇਹ ਬਣਾਉਣੀ ਆ, ਮੇਰੇ ਘਰ ਆਹ ਚਾਂਸ ਹੋਇਆ ਵਾ। ਉਹਦਾ ਪਿੰਡ ਵਾਲੇ ਨਹੀਂ ਮੰਨੇ ਹੈਗੇ ਵੀ। ਮੈਂ ਅੱਕ ਕੇ ਕਿਹਾ, ਮੈਂ ਮੈਂ ਸੱਦਣੇ ਆ, ਮੇਰੇ ਘਰ ਦਾ ਕੁਛ ਨਹੀਂ ਰਿਹਾ ਹੈਗਾ ਵੀ। ਮੈਂ ਤਾਂ ਕਿਤੇ ਇੰਨੀ ਗਰੀਬੀ ਆ ਮੇਰੇ ਤੇ।
ਮੁੰਡਾ ਵਿਆਹਿਆ ਸੀਗਾ?
ਮੈਂ ਹਾਂਜੀ, ਦੋ ਬੱਚੇ ਆ ਛੋਟੇ ਛੋਟੇ।
ਨਸ਼ਾ ਪਤਾ ਲੱਗਾ ਕਿੱਥੋਂ ਲੈ ਕੇ ਆਉਂਦਾ, ਕੌਣ ਜਾਂਦਾ ਰਿਹਾ ਨਾਲ ਇਹਦੇ?
ਪਤਾ ਨਹੀਂ, ਨਸ਼ੇ ਦਾ ਨਹੀਂ ਪਤਾ ਭਾਜੀ ਲੱਗਾ।
ਹਾਂਜੀ, ਪਹਿਲਾਂ ਉਹਨੂੰ ਸਾਲ ਹੋਇਆ ਭਾਜੀ, ਸਾਲ ਬਾਅਦ ਇਹ ਏਦਾਂ ਹੋ ਗਿਆ।
ਉਹ ਕਦੋਂ ਮਰਿਆ ਜੀ? ਇਹਨੇ ਟੀਕਾ ਕਿੱਥੇ ਲਾਇਆ ਸੀਗਾ?
ਇਹਨੇ ਟੀਕਾ ਦੂਜਾ ਨੀ ਬਾਂਹ 'ਚ ਹੀ ਲਾਉਂਦਾ ਰਿਹਾ ਵਾ।
ਘਰੇ ਲਾਇਆ, ਬਾਹਰ ਲਾਇਆ ਕਿਤੇ?
ਇਹ ਇੱਥੇ ਦੂਜਾ ਨੀ ਕਈ ਵਾਰੀ ਤਾਂ ਬਾਹਰ ਹੀ ਲਾ ਆਉਂਦਾ ਹੁੰਦਾ ਸੀ, ਕਈ ਵਾਰੀ ਘਰ ਜੇ ਕਿਤੇ ਇਹਨੇ ਲਾਉਣੇ ਤਾਂ ਅਸੀਂ ਇਹਨੂੰ ਆਖਣਾ ਨਾ ਲਾ, ਸਾਡੇ ਨਾਲ ਗਾੜੀ ਆਖਣਾ ਤੁਸੀਂ ਮੈਨੂੰ ਕਹਿੰਦੀਆਂ ਹੀ ਹੋ, ਤੇਰਾ ਘਰ ਦੀ ਨੇ ਵੀ ਖਿਝਣਾ, ਤੂੰ ਨਾ ਇਹ ਕ- ਕਿਉਂ ਕਰਨਾ ਏਦਾਂ ਨਸ਼ਾ।
ਮਾਤਾ, ਫੜਿਆ ਫੁੜਿਆ ਵੀ ਗਿਆ ਪਹਿਲੇ?
ਨਹੀਂ, ਫੜਿਆ ਨਹੀਂ ਗਿਆ ਕਿਤੇ ਵੀ। ਨਹੀਂ, ਕੋਈ ਪੁਲਿਸ ਨੇ ਕਾਰਵਾਈ ਪਿੰਡ 'ਚ ਕੀਤੀ ਨਹੀਂ ਭਾਜੀ।
ਤੁਸੀਂ ਕਦੀ ਕਿਹਾ ਨਹੀਂ ਜਾ ਕੇ ਪੁਲਿਸ ਨੂੰ ਨਸ਼ਾ ਵਿਕਦਾ ਪਿੰਡ ਦੇ ਵਿੱਚ?
ਕਹਿੰਦੇ ਪੁਲਿਸ ਸਿਰ ਤੇ ਕਾਰਵਾਈ ਕੋਈ ਕਰਦੀ ਨੀ ਗੀ, ਨਸ਼ੇ ਤੇ ਕੋਈ ਕਾਰਵਾਈ ਨਹੀਂ ਇੱਥੇ ਹੁੰਦੀ ਵੀ।
ਕੀ ਚਾਹੁੰਦੇ ਤੁਸੀਂ ਹੁਣ?
ਸਾਡੀ ਕੋਈ ਨਾ ਕੋਈ ਇਹ ਹੱਲ ਹੋਣਾ ਚਾਹੀਦਾ ਵਾ, ਇਹ ਪਿੰਡ ਦੇ ਵਿੱਚੋਂ ਨਸ਼ਾ ਬੰਦ ਹੋਣਾ ਚਾਹੀਦਾ। ਮੈਂ ਤਾਂ ਤੇ ਗਵਾਲੇ ਦੋ ਪੁੱਤ, ਕਿਤੇ ਲੋਕਾਂ ਦੇ ਪੁੱਤਾਂ ਦੀ ਜ਼ਿੰਦਗੀ ਬਾਜੇ ਪਿੰਡ ਦੇ ਵਿੱਚੋਂ ਕਿਤੇ।
ਇਹ ਜੀ ਮੇਰਾ ਭਣੇਵਾਂ ਲੱਗਦਾ ਸੀ।
ਕੀ ਗੱਲਬਾਤ ਹੋਈ ਸਾਰੀ?
ਗੱਲਬਾਤ ਇਹੋ ਜਿਹੀ, ਚਿੱਟੇ ਦੇ ਟੀਕੇ ਲਾਉਂਦਾ ਰਿਹਾ ਵਾ। ਤਿੰਨ ਸਾਲ ਹੋ ਚੱਲੇ ਸੀ ਲਾਉਂਦੇ ਨੂੰ। ਬਹੁਤ ਜ਼ਿਆਦਾ ਮਤਲਬ ਇਸ ਪਿੰਡ ਵਿੱਚ ਨਸ਼ਾ ਚੱਲਣ ਡਿਆ ਵਾ, ਕੋਈ ਇਸ ਪਿੰਡ ਵਿੱਚ ਕੋਈ ਰੋਕਥਾਮ ਨਹੀਂ ਇਸ ਨਸ਼ੇ ਦੀ। ਤੇ ਇਹਨੇ ਵੀ ਚਲੋ ਇਹਦੇ ਤੇ ਪੁੱਤ ਵਿਚਾਰੀ ਦੇ ਗਰੀਬਣੀ ਦੇ ਮਰ ਗਏ ਆ ਤੇ ਲੋਕਾਂ ਦੇ ਬਚ ਜਾਣ।
ਲਾਗੇ ਥਾਣਾ ਵਾ?
ਹਾਂਜੀ, ਲਾਗੇ ਥਾਣਾ ਵਾ ਜੀ।
ਥਾਣੇ ਕਦੀ ਕੰਪਲੇਂਟ ਨਹੀਂ ਕੀਤੀ ਨਸ਼ਾ ਵਿਕਦਾ ਪਿੰਡ 'ਚ?
ਨਹੀਂ ਜੀ, ਇਹਨਾਂ ਨਹੀਂ ਕੀਤੀ। ਕੀ ਪਤਾ ਵਿਚਾਰੀਆਂ ਡਰਦੀਆਂ ਨੇ ਨਹੀਂ ਕੀਤੀ ਜਾਂ ਕੀ ਹਿਸਾਬ ਕਿਤਾਬ ਇਹਨਾਂ ਦਾ। ਹੁਣ ਇਹਨਾਂ ਨੂੰ ਇਹ ਵੀ ਇਨਸਾਫ ਚਾਹੀਦਾ ਵਿਚਾਰੀਆਂ ਨੂੰ, ਇਹ ਵੀ ਗਰੀਬਣੀਆਂ ਨੇ ਬੱਚੇ ਕਿਤਨਾ ਪਾਲਣੇ, ਕੋਈ ਇਹਨਾਂ ਦਾ ਘਰ ਨਹੀਂ ਬਾਹਰ ਨਹੀਂ ਇਹਨਾਂ ਦਾ। ਆ ਕੋਠੇ ਵੇਖੋ ਜੀ ਇਹਨਾਂ ਦੇ ਡਿੱਗਣ ਡਏ ਆ, ਕਿੱਥੇ ਇਹਨਾਂ ਰਹਿਣਾ ਵਾ।
ਪਹਿਲੇ ਮੁੰਡੇ ਦੀ ਮੌਤ ਕਿੱਦਾਂ ਹੋਈ ਆ?
ਉਹਦੀ ਵੀ ਇਹਨੇ ਟੀਕਿਆਂ ਨਾਲ ਹੋਈ ਹੈ ਜੀ।
ਭਰਾ ਦਾ ਕੀ ਨਾਂ ਸੀ, ਕੀ ਸਾਰਾ ਘਟਨਾ ਹੋਈ ਆ?
ਕੁਲਵਿੰਦਰ ਸਿੰਘ ਨਾਂ ਸੀ ਇਹਦਾ। ਇਹ ਭਾਜੀ ਅਹ ਚਿੱਟੇ ਦੇ ਟੀਕੇ ਲਾਉਂਦਾ ਸੀ। ਇੱਥੇ ਕੋਈ ਕਾਰਵਾਈ ਨਹੀਂ ਹੈਗੀ। ਮਤਲਬ ਸਾਡੇ ਪਿੰਡ ਦੇ ਵਿੱਚ ਵੀ ਚਿੱਟਾ ਵਿਕਦਾ, ਇੱਥੇ ਕੋਈ ਕਾਰਵਾਈ ਨਹੀਂ ਕਰਦਾ ਹੈਗਾ। ਇਹ ਪਹਿਲਾਂ ਇੱਕ ਛੋਟਾ ਮਰਿਆ ਸੀ ਇੱਕ, ਉਹ ਵੀ ਚਿੱਟੇ ਨਾਲ ਹੀ ਮਰਿਆ, ਟੀਕੇ ਲਾ ਲਾ ਕੇ ਚਿੱਟੇ ਦੇ। ਇਹ ਵੀ ਇਹ ਵੀ ਚਿੱਟੇ ਨਾਲ ਹੀ ਮਰਿਆ ਵਾ। ਤਾਂ ਕੋਈ ਕਾਰਵਾਈ ਨਹੀਂ ਹੁੰਦੀ। ਇਹ ਇਹਦਾ ਇਕੱਲਾ ਹੀ ਪੁੱਤ ਇਹੋ ਰਹਿ ਗਿਆ ਸੀ, ਇਹ ਵੀ ਗਿਆ ਜੇ। ਆ ਦੋ ਬੱਚੇ ਜੇ ਆ ਵੇਖ ਲਓ ਛੋਟੇ ਛੋਟੇ, ਆਹ ਦੀ ਘਰ ਦੀ ਆ। ਤੇ ਨਾ ਇਹਨਾਂ ਬਾਰੇ ਕੋਈ ਸੋਚੋ ਤੇ ਨਾਲੇ ਪਿੰਡ ਦੇ ਵਿੱਚ ਆ ਬੰਦ ਹੋਏ, ਕੋਈ ਕਾਰਵਾਈ ਮਤਲਬ ਇੱਥੇ ਹੁੰਦੀ ਨਹੀਂ ਚਿੱਟੇ ਤੇ, ਮਤਲਬ ਮੰਨਦੇ ਕਾਰਵਾਈ ਨਹੀਂ ਕੋਈ ਹੁੰਦੀ। ਜੇ ਕੋਈ ਪੁਲਿਸ ਨੂੰ ਕੀਤੀ ਨਹੀਂ, ਮਤਲਬ ਕਰਨਾ ਚਾਹੁੰਦੇ ਆ ਪਰ ਕਹਿੰਦੇ ਇਹਦੇ ਵਿੱਚ ਚਿੱਟੇ ਤੇ ਕੋਈ ਕਾਰਵਾਈ ਨਹੀਂ ਹੁੰਦੀ, ਤੇ ਅਸੀਂ ਗਏ ਹੀ ਨਹੀਂ ਮੁੜ ਕੇ।
ਪੁਲਿਸ ਨੂੰ ਸ਼ਿਕਾਇਤ ਕੀਤੀ ਕਦੀ?
ਥਾਣਾ ਪਿੰਡ 'ਚ ਹੀ ਆ?
ਪਿੰਡ 'ਚ ਹੀ ਥਾਣਾ ਵਾ,
ਸ਼ਰੇਆਮ ਨਸ਼ਾ ਵਿਕਦਾ?
ਸਰੇਆਮ ਵਿਕਦਾ ਵਾ ਇੱਥੇ।
ਕੀ ਮੰਗ ਕਰਦੇ ਹੋ?
ਮੰਗ ਇਹੋ ਕਰਦੇ ਕਿ ਇਹ ਬੰਦ ਹੋਣਾ ਚਾਹੀਦਾ ਵਾ, ਬਾਕੀ ਤੇ ਬਚ ਜਾਣ ਚਲੋ। ਇਹ ਤਾਂ ਹੁਣ ਗਏ ਦੋਵੇਂ, ਇਹਨਾਂ ਦਾ ਇਹੋ ਬੱਚਾ ਸੀਗਾ, ਇਹ ਵੀ ਗਿਆ, ਇਹੋ ਰਹਿ ਗਿਆ ਸੀ।
ਪਿੰਡ 'ਚ ਨਸ਼ਾ ਇਦਾਂ ਵਿਕਦਾ ਸ਼ਰੇਆਮ?
ਇਦਾਂ ਹੀ ਵਿਕਦਾ ਕਿ ਸਰੇਆਮ ਵਿਕਦਾ ਤੇ ਤਾਂ ਹੀ ਲਾਉਣ ਡੇ ਆ, ਇਹਨਾਂ ਕਰਦੇ ਆ, ਨਹੀਂ ਤੇ ਕਿੱਥੋਂ ਕੁੜੀ ਆ।
ਗੋਲੀਆਂ ਦਾ ਤਾਂ ਕਿਤੇ ਇੱਥੇ ਅੰਤ ਹੀ ਕੋਈ ਨੀ ਗਾ, ਜਿੰਨੀ ਗੋਲੀ ਵਿਕਦੀ ਆ।
ਗੋਲੀਆਂ ਗਾਲੀਆਂ ਵੀ ਬੜੀਆਂ ਇੱਥੇ ਵਿਕਦੀਆਂ ਵਾ ਸਰੇਆਮ, ਲੋਕਾਂ ਨੇ ਧੰਦੇ ਬਣਾਏ ਆ, ਬਿਜ਼ਨਸ ਕਰਨ ਡਏ ਆ, ਕੋਈ ਕਾਰਵਾਈ ਨਹੀਂ ਹੋਣ ਡਈ।